ਲਓ ਜੀ, ਇੱਥੇ ਵੀ ਕੋਈ ਭਸੂੜੀ ਪੈ ਗਈ ਇੱਧਰਲੇ ਪਾਸੇ ਭਾਈ, ਹੋਟਲਾਂ ਦੇ ਗੇਟ ਗੂਟ ਬੰਦ ਕਰ ਲਏ ਕਿਉਂਕਿ ਸਾਹਮਣੇ ਕੋਈ ਪ੍ਰੋਟੈਸਟ ਚੱਲਦਾ ਸੀ, ਉੱਥੇ ਰੌਲਾ ਪੈ ਗਿਆ, ਗੋਲੀ ਗੋਲੀ ਚੱਲ ਗਈ ਕੋਈ। ਤੇ ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ, ਤੇ ਜਿਵੇਂ ਟਾਇਰਾਂ ਨੂੰ ਮਹਿੰਦੀ ਲੱਗੀ ਹੁੰਦੀ ਹੈ ਨਾ ਬਾਈ, ਬੱਸ ਐਵੇਂ ਤੋਰਦਾ। ਰਾਹ ਦੇ ਵਿੱਚ ਭਾਈ ਬਹੁਤ ਚੈੱਕ ਪੋਸਟਾਂ ਆਈਆਂ, ਐਂ ਚੱਲ ਰਿਹਾ ਕੰਮ। ਬਾਕੀ ਚੈੱਕ ਪੋਸਟਾਂ ਵਾਸਤੇ ਸੜਕਾਂ ਦੇ ਉੱਤੇ ਜਿਹੜੇ ਉਹ ਨਹੀਂ ਹੁੰਦੇ ਵੀ ਟਾਇਰ ਪਾੜ ਜਾਣਗੇ ਜੇ ਕੋਈ ਬੰਦਾ ਸਾਨੂੰ ਬਿਨਾਂ ਦੱਸੇ ਭਜਾਉਣ ਦੀ ਕੋਸ਼ਿਸ਼ ਕਰੂਗਾ, ਸੜਕਾਂ ਦੇ ਉੱਤੇ ਉਹਨਾਂ ਨੇ ਸੂਲਾਂ ਵਾਲੀਆਂ ਉਹ ਵਿਛਾਈਆਂ ਹੋਈਆਂ ਨੇ, ਪਟੇ ਜੇ ਵਿਛਾਏ ਹੋਏ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਖੰਡੇ ਵਾਲਾ ਗੁਰਦੁਆਰਾ ਸਾਹਿਬ ਨਾਨਕਸਰ ਬਰੁੱਕ ਸਾਈਡ। ਇਧਰਲੇ ਪਾਸੇ ਬਾਈ ਹਰਦੀਪ, ਹਰਦੀਪ ਬਾਈ। ਤੇ ਮੈਂ ਚੱਲਿਆ ਥੋੜਾ ਜਿਹਾ ਐਡਵੈਂਚਰ ਵਾਲਾ ਸਫ਼ਰ ਕਰਨ, ਤੇ ਮੈਂ ਹਰਦੀਪ ਬਾਈ ਨੂੰ ਪਹਿਲਾਂ ਦੱਸਤਾ ਲੰਗਰ ਹਾਲ ਦੇ ਵਿੱਚ ਵੀ ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿਆ ਕਰੂੰਗਾ, ਵੀ ਜੇ ਦੋ ਚਾਰ ਦਿਨ ਕੋਈ ਅਪਡੇਟ ਨਾ ਆਈ ਤਾਂ ਮੇਰਾ ਪਤਾ ਕਰ ਲਿਓ, ਠੀਕ ਆ। ਮਰਸਾਬਿਟ ਤੱਕ ਜਾਵਾਂਗੇ, ਮਰਸਾਬਿਟ ਤੋਂ ਫਿਰ ਸੜਕ ਅੰਦਰ ਨੂੰ ਮੁੜ ਜੂਗੀ ਤੁਰਕਾਨਾ ਵਾਲੇ ਪਾਸੇ ਨੂੰ, ਠੀਕ ਆ। ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰਦਾ ਰਹੂੰਗਾ ਕਿਉਂਕਿ ਉਹ ਰੇਗਿਸਤਾਨ ਵਾਲਾ ਏਰੀਆ ਭਾਈ ਸੇਫ ਤਾਂ ਹੈਗਾ ਚਲੋ, ਪਰ ਫਿਰ ਵੀ ਉੱਥੇ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਜਾਣਾ ਪੈਂਦਾ, ਤੇ ਤਾਂ ਵੀ ਚਲੋ ਆਪਦੀ ਸੇਫਟੀ ਵਾਸਤੇ ਆਪਾਂ ਵਾਰੀ-ਵਾਰੀ ਲੋਕੇਸ਼ਨਾਂ ਸੈਂਡ ਕਰਦੇ ਰਹਾਂਗੇ। ਵੀ ਇਹੀ ਆ ਬਾਈ ਆਪਣਾ ਸਾਹਮਣੇ ਟੈਕਸੀ ਵਾਲਾ, ਦੇਖਿਓ ਮਾੜਾ ਜਿਹਾ, ਉਹੀ ਆ ਮੈਨੂੰ ਲੱਗਦਾ ਅੱਠ ਸੌ ਅਠੱਤਰ ਪੀ। ਸਵੇਰੇ ਆਪਣੀ ਬੱਸ ਦਾ ਟਾਈਮ ਆ ਜੀ ਨੌ ਵਜੇ ਦਾ, ਅੱਠ ਵਜੇ ਦਾ ਟਾਈਮ ਹੋ ਗਿਆ, ਅੱਧਾ ਘੰਟਾ ਆਪਾਂ ਨੂੰ ਪਹੁੰਚਣ ਤੇ ਲੱਗਣਾ। ਬੈਗ ਮੈਂ ਸਾਰਾ ਸਮਾਨ ਆਪਦਾ ਕਮਰੇ 'ਚ ਛੱਡ ਕੇ ਚੱਲਿਆ ਤੇ ਨਿੱਕਾ ਬੈਗ ਲੈ ਕੇ ਚੱਲਿਆ। ਆਹ ਤਾਂ ਨਹੀਂ ਨੰਬਰ ਕੀ ਲਿਖਿਆ ਹੋਇਆ? ਦੋ ਦੋ ਸੌ ਤੇਰਾਂ, ਦੋ ਸੌ ਤੇਰਾਂ ਹੀ ਆ ਇਹ। ਹਾਂ ਚੱਲ ਠੀਕ ਆ ਹਰਦੀਪ ਬਾਈ, ਹਾਂ ਵੀਰੇ ਮਿਲਾਂਗੇ, ਨਿਗਾਹ ਰੱਖਿਓ ਮੇਰੀ ਲੋਕੇਸ਼ਨਾਂ ਦੀ, ਮਿਲਦੇ ਹਾਂ ਛੇਤੀ। ਜੈਂਬੋ ਬ్రో, ਹੈ
Salama salama.
No Swahili, little little Swahili only. Jambo, Asante, Madina Mall.
Madina Mall.
Yes.
Okay.
I have a bus. Bus. I want to take bus to Marsabit.
Oh.
ਹਾਂ ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਿਆਦਾ ਕੰਫਰਟ 'ਚੋਂ ਉੱਠ ਕੇ ਆਇਆ ਮੈਂ ਸਵੇਰੇ ਵੀ, ਹੁਣ ਮੈਂ ਪਰੌਂਠੇ ਛਕ ਕੇ ਆਇਆ, ਇੰਨਾ ਕੰਫਰਟ ਹੋ ਗਿਆ, ਜਮੀ ਨਹੀਂ ਜੀ ਕਰ ਰਿਹਾ ਸੀ ਜਾਣ ਦਾ। ਜਿਵੇਂ ਆਪਦੇ ਘਰੋਂ ਨਿਕਲਦੇ ਆ ਨਾ ਜੋ ਟੂਰ ਵਾਸਤੇ ਪਹਿਲੇ ਦਿਨ, ਉਹੋ ਜਿਹਾ ਅੱਜ ਫੀਲ ਹੋ ਰਿਹਾ। ਤੇ ਪਰ ਮੇਰੀ ਐਨਰਜੀ ਜਾਂ ਫਿਰ ਮੈਨੂੰ ਜ਼ਿਆਦਾ ਖੁਸ਼ ਅਨਕੰਫਰਟ ਚੀਜ਼ਾਂ ਰੱਖਦੀਆਂ ਨੇ। ਤੇ ਬਾਈ ਜੇ ਮੈਂ ਸਵੇਰੇ ਬਾਈ ਹਰਦੀਪ ਨੂੰ ਕਿਹਾ, ਮੈਂ ਕਿਹਾ ਜਾਣ ਦਾ ਜਮਾ ਮਨ ਨਹੀਂ ਕਰ ਰਿਹਾ, ਜੇ ਉਹ ਬਾਈ ਮੈਨੂੰ ਇੱਕ ਵਾਰੀ ਕਹਿ ਦਿੰਦਾ ਨਾ ਵੀ ਛੱਡ ਪਰੇ ਨਾ ਜਾ, ਮੈਂ ਦੁਬਾਰੇ ਪੈ ਜਾਣਾ ਸੀ, ਦੁਬਾਰੇ ਵੀਡੀਓ ਐਡਿਟ ਕਰਨ ਲੱਗ ਜਾਣਾ ਸੀ, ਕੋਈ ਨਵੀਂ ਥਾਂ ਹੋਰ ਲੱਭ ਲੈਣੀ ਸੀ। ਪਰ ਅਨਕੰਫਰਟ ਵਾਲੀਆਂ ਚੀਜ਼ਾਂ ਮੈਨੂੰ ਬਾਅਦ ਦੇ ਵਿੱਚ ਘਰੇ ਜਾ ਕੇ ਉਹ ਹੋਊਗਾ ਵੀ ਹਾਂ ਯਾਰ ਦੇਖ ਹੀ ਆਉਣਾ ਸੀ। ਹੁਣ ਤਾਂ ਮੈਨੂੰ ਐ ਲੱਗੀਆਂ ਸੀ ਵੀ ਆਰਾਮ ਕਰਦੇ ਜਾਂ ਸੌਂਦੇ ਜਾਂ ਕੋਈ ਨੇੜੇ ਤੇੜੇ ਦੀਆਂ ਥਾਵਾਂ ਘੁੰਮ ਲੈਂਦੇ, ਪਰ ਜੇ ਮੈਂ ਘਰੇ ਪਹੁੰਚ ਜਾਂਦਾ ਬਾਅਦ ਚੋਂ ਟੂਰ ਟਾਰ ਖਤਮ ਕਰਨ ਤੋਂ ਬਾਅਦ, ਫਿਰ ਮੈਨੂੰ ਲੱਗਣਾ ਸੀ ਯਾਰ ਵੀ ਆਹ ਚੀਜ਼ ਆਪਾਂ ਦੇਖ ਹੀ ਲੈਣੀ ਸੀ, ਕਿਹੜਾ ਵਾਰੀ-ਵਾਰੀ ਇੱਥੇ ਆਇਆ ਜਾਂਦਾ। ਸੋ ਥੋੜ੍ਹਾ ਜਿਹਾ ਲੱਗੂਗਾ, ਦੋ ਚਾਰ ਘੰਟੇ ਲੱਗੂਗਾ। ਇੱਕ ਵਾਰੀ ਆਪਾਂ ਨਿਕਲ ਗਏ ਹੁਣ ਬੱਸ 'ਚ ਬੈਠਾਂਗੇ, ਬੱਸ 'ਚ ਪਹੁੰਚ ਕੇ ਆਪਾਂ ਮਰਸਾਬਿਟ ਜਾਣਾ ਜੀ। ਤੇ ਪਲਾਨ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਆਪਾਂ ਤੁਰਕਾਨਾ ਲੇਕ ਦੇਖਣ ਚੱਲੇ ਆ, ਜਿਹੜੀ ਕਿ ਕੀਨੀਆ ਦੀ ਸਾਰਿਆਂ ਤੋਂ ਵੱਡੀ ਲੇਕ ਆ। ਪਰ ਉਹ ਲੇਕ ਬਹੁਤ ਜ਼ਿਆਦਾ ਰਿਮੋਟ ਏਰੀਆ ਦੇ ਵਿੱਚ ਬਣੀ ਹੋਈ ਆ, ਉੱਥੇ ਜਾਣਾ ਵੀ ਕੋਈ ਜ਼ਿਆਦਾ ਸੇਫ ਨਹੀਂ ਹੈਗਾ ਤੇ ਪੁਲਿਸ ਨੂੰ ਵੈਰੀਫਿਕੇਸ਼ਨ ਕਰਵਾ ਕੇ ਜਾਣਾ ਪੈਂਦਾ। ਸਾਰਾ ਕੰਮ ਆਪਾਂ ਬਹੁਤ ਧਿਆਨ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੈਸਾ ਟਕਾ ਮੈਂ ਪਹਿਲਾਂ ਹੀ ਜ਼ਿਆਦਾ ਕਢਾ ਕੇ ਆਪਦੀ ਜੇਬ ਦੇ ਵਿੱਚ ਪਾ ਲਿਆ, ਚਾਲੀ ਕੁ ਹਜ਼ਾਰ ਰੁਪਇਆ ਮੇਰੇ ਕੋਲ ਹੈਗਾ ਇੱਥੋਂ ਦਾ, ਸ਼ਿਲਿੰਗ ਦਾ, ਮਤਲਬ ਇੰਡੀਆ ਦੇ ਹਿਸਾਬ ਨਾਲ ਤੀਹ ਪੈਂਤੀ ਹਜ਼ਾਰ ਰੁਪਈਆ। ਉੱਥੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਏ ਟੀ ਐਮ ਕਾਰਡ ਸ਼ਾਇਦ ਨਹੀਂ ਚੱਲੂਗਾ, ਨਾ ਕੋਈ ਉੱਥੇ ਆਨਲਾਈਨ ਐਪਲੀਕੇਸ਼ਨ ਚੱਲਣੀ ਆ। ਬਾਕੀ ਜਿਵੇਂ ਦਾ ਵੀ ਹੋਊਗਾ ਤੁਹਾਨੂੰ ਮਾਹੌਲ ਉੱਥੇ ਪਹੁੰਚ ਕੇ ਦੱਸਾਂਗੇ। ਹੌਲੀ ਹੌਲੀ ਆਪਾਂ ਸਫ਼ਰ ਕਰਕੇ ਆਵਾਂਗੇ ਜੀ। ਘੱਟੋ ਘੱਟ ਵੈਸੇ ਤਾਂ ਪੰਜ ਦਿਨ ਲੱਗਦੇ ਹੁੰਦੇ ਨੇ, ਜੇ ਕੋਈ ਰੱਬ ਸੁੱਖ ਰੱਖੇ, ਕੋਈ ਅੜਚਨ ਨਾ ਆਵੇ ਤਾਂ ਆਪਾਂ ਟਾਈਮ ਸਿਰ ਪੰਜਾਂ ਦਿਨਾਂ ਬਾਅਦ ਇੱਥੇ ਮੁੜ ਆਵਾਂਗੇ। ਸਵੇਰ ਦਾ ਮਾਹੌਲ ਆ ਜੀ ਇਹ, ਕੀਨੀਆ ਦੀ ਰਾਜਧਾਨੀ ਨਾਇਰੋਬੀ। ਟ੍ਰੈਫਿਕ ਘੱਟ ਆ ਇਸ ਟਾਈਮ, ਪਰ ਫਿਰ ਵੀ ਅੱਧਾ ਘੰਟਾ ਤਾਂ ਲੱਗ ਹੀ ਜਾਂਦਾ ਹੁੰਦਾ ਪਹੁੰਚਣ ਤੇ। ਬੱਸ ਦਾ ਟਾਈਮ ਹੈਗਾ ਸਵੇਰੇ ਨੌ ਵਜੇ ਦਾ ਤੇ ਅੱਠ ਵੱਜ ਕੇ ਚਾਰ ਮਿੰਟ ਹੋ ਗਏ। ਅੱਧੇ ਘੰਟੇ 'ਚ ਆਪਾਂ ਘੱਟੋ ਘੱਟ ਉੱਥੇ ਪਹੁੰਚ ਜਾਂਗੇ। ਤੇ ਐਗਜ਼ੈਕਟ ਸ਼ਾਰਪ ਭਾਈ ਇਹ ਬੱਸਾਂ ਨੌ ਵਜੇ ਚੱਲ ਪੈਂਦੀਆਂ ਨੇ। ਇੱਧਰਲੇ ਪਾਸੇ ਦਾ ਮਾਹੌਲ ਉਵੇਂ ਨਹੀਂ ਹੈਗਾ ਜਿਵੇਂ ਵੈਸਟ ਅਫਰੀਕਾ ਦੇ ਵਿੱਚ ਸੀ ਵੀ ਅੱਠ ਕਹਿ ਕੇ ਤੁਹਾਨੂੰ ਐ ਨਹੀਂ ਪਤਾ ਬਾਰਾਂ ਵਜੇ ਦੇਣ ਦੁਪਹਿਰੇ। ਇੱਥੇ ਨੌ ਵਜੇ ਦਾ ਟਾਈਮ ਕਿਹਾ ਤਾਂ ਐਗਜ਼ੈਕਟ ਨੌ ਵਜੇ ਬੱਸ ਤੁਰ ਪਊਗੀ। ਜਿੱਥੇ ਆਪਾਂ ਅੱਗੇ ਜਾਣਾ ਉੱਥੇ ਸ਼ਾਇਦ ਉਰਾਂ ਪਰਾਂ ਟਾਈਮ ਟੇਬਲ ਹੋ ਸਕਦਾ। ਐਵੇਂ ਦਾ ਕੁਝ ਮਾਹੌਲ ਆ ਜੀ ਆਪਣੇ ਨਵੇਂ ਸਫ਼ਰ ਦਾ। ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਇਸ ਲਈ ਟਾਈਮ ਸਿਰ ਹੀ ਪਹੁੰਚ ਗਏ, ਅੱਧਾ ਘੰਟਾ ਆਪਣੇ ਕੋਲ ਪਿਆ ਤੇ ਹਜੇ ਕਮਰੇ 'ਚੋਂ ਬਾਹਰ ਹੀ ਨਿਕਲਿਆ, ਬਸ ਐ ਹਿਸਾਬ ਲਾਓ ਨਾਲ ਦੀ ਨਾਲ ਠੱਗੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਲੋਕਲ ਬੰਦਾ ਦੇਖ ਕੇ ਨਾ ਇਹ ਠੀਕ ਰੇਟ ਲਾਉਂਦੇ ਨੇ, ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਬਾਹਰਲੇ ਬੰਦੇ ਹੋ, ਤੁਹਾਡੀ ਛਿੱਲ ਲਾਹੁਣ ਤੱਕ ਜਾਂਦੇ ਨੇ, ਚਮੜੀ ਲਾਹੁਣ ਤੱਕ ਜਾਂਦੇ ਨੇ। ਇੱਕ ਸੌ ਅੱਸੀ ਰੁਪਏ ਦਾ ਰੇਟ ਸੀ ਜਿਹੜੀ ਆਪਾਂ ਕੈਬ ਬੁੱਕ ਕੀਤੀ ਸੀ, ਤੇ ਉਹਨੂੰ ਪਤਾ ਸੀ ਵੀ ਇਹ ਬੰਦਾ ਬਾਹਰ ਦਾ, ਤੇ ਮੈਨੂੰ ਕਹਿੰਦਾ ਸਾਢੇ ਤਿੰਨ ਸੌ ਹੋ ਗਏ। ਮੈਂ ਕਿਹਾ ਦਿਖਾ ਕਿੱਥੇ ਹੋ ਗਏ ਸਾਢੇ ਤਿੰਨ ਸੌ ਯਾਰ, ਕਮਾਲ ਕਰੀ ਜਾਂਦਾ ਤੂੰ। ਚਲੋ ਜੀ, ਬਾਹਰਲੇ ਬੰਦਿਆਂ ਦਾ ਰੇਟ ਲਾਉਣਾ ਹੀ ਲਾਉਣਾ। ਸੌ ਸੌ ਰੁਪਏ ਦੇ ਬਿਸਕੁਟ, ਸੌ ਸੌ ਰੁਪਏ ਦੀਆਂ ਪਾਣੀ ਦੀਆਂ ਬੋਤਲਾਂ। ਅੱਜ ਤੋਂ ਸਫ਼ਰ ਆਪਣਾ ਸ਼ੁਰੂ ਹੋ ਗਿਆ ਇਹ ਵਾਲਾ। ਕਿਸੇ ਵੀ ਦੁਕਾਨ ਤੇ ਤੁਸੀਂ ਚੱਲ ਜਾਓ, ਤੁਹਾਨੂੰ ਕੋਈ ਵੀ ਕੋਈ ਵੀ ਬੰਦਾ ਸਹੀ ਰੇਟ ਨਹੀਂ ਲਾਊਗਾ ਬਾਹਰਲਾ ਬੰਦਾ ਦੇਖ ਕੇ। ਲਓ ਜੀ, ਪੂਰੇ ਵੀਹ ਪੱਚੀ ਮਿੰਟ ਪਹਿਲਾਂ ਆਪਾਂ ਆਪਦੀ ਬੱਸ ਦੇ ਕੋਲ ਪਹੁੰਚ ਗਏ ਹਾਂ, ਅਬੂਆ ਬੱਸ। ਟਿਕਟ ਮੇਰੇ ਹੱਥ ਦੇ ਵਿੱਚ ਆ, ਮੈਂ ਕਨਫਰਮ ਕਰ ਲਈ, ਕਹਿੰਦੇ ਇਹੀ ਟਿਕਟ ਤੁਹਾਡੀ, ਇਹੀ ਬੱਸ ਆ, ਮਰਸਾਬਿਟ ਜਾਣੀ ਹੈ ਨੌ ਵਜੇ। ਵੀਹ ਪੱਚੀ ਮਿੰਟ ਆਪਣੇ ਕੋਲ ਹਜੇ ਪਏ ਨੇ। ਇੱਧਰਲੇ ਪਾਸੇ ਇਹਨਾਂ ਦਾ ਵੇਟਿੰਗ ਏਰੀਆ ਬਣਿਆ ਹੋਇਆ। ਇਹਨਾਂ ਬੱਸ ਇਹ ਬੱਸ ਥੋੜ੍ਹੀ ਜਿਹੀ ਛੋਟੀ ਆ ਤੇ ਪਰ ਇਹ ਡੇਲੀ ਚੱਲਦੀ ਆ। ਜਿਹੜੀ ਵੱਡੀ ਬੱਸ ਜਿਹਦੇ ਜਿੱਥੇ ਆਪਣੇ ਕੱਲ੍ਹ ਪੈਸੇ ਮਰੇ ਨੇ, ਸਕੈਮ ਹੋਇਆ, ਉਹ ਬੱਸ ਥੋੜ੍ਹੀ ਜਿਹੀ ਇਸ ਤੋਂ ਜ਼ਿਆਦਾ ਵੱਡੀ ਆ, ਪਰ ਉਹ ਰੋਜ਼ ਸ਼ਾਮ ਨੂੰ ਸੱਤ ਵਜੇ ਚੱਲਦੀ ਆ। ਇਹ ਵਾਲੀ ਬੱਸ ਸਵੇਰੇ ਛੇ ਵਜੇ ਤੇ ਸਵੇਰੇ ਨੌ ਵਜੇ, ਇਹੋ ਜਿਹਾ ਕੁਛ ਟਾਈਮ ਹੈ ਇਹਦਾ। ਇੱਧਰਲੇ ਪਾਸੇ ਚਾਹ ਤੇ ਆਂਡਿਆਂ ਵਾਲੇ ਪਰੌਂਠੇ।
ਇਧਰਲੇ ਪਾਸੇ ਬਹਿੰਦਾ ਜੀ ਡਰਾਈਵਰ ਓਲਾ ਕਰਕੇ, ਤੇ ਜਿੱਥੇ ਮੇਰੀ ਸੀਟ ਆ, ਆਹ ਦੇਖੋ ਇੱਥੇ ਮੈਂ ਬੈਠਾ, ਆ ਮੇਰਾ ਬੈਗ ਪਿਆ ਇੱਥੇ। ਬਸ ਬੱਸ ਖਤਮ ਹੋ ਗਈ ਅਗਲੇ ਪਾਸੇ। ਤੇ ਜਿਹੜੇ ਬੰਦੇ ਨੇ ਮੈਨੂੰ ਟਿਕਟ ਦਿੱਤੀ ਆ, ਉਹਨੇ ਕਿਹਾ ਸੀਗਾ ਤੈਨੂੰ ਪੂਰੀ ਘੈਂਟ ਸੀਟ ਦਵਾਂਗੇ, ਤੈਨੂੰ ਪੂਰਾ ਵਿਊ ਦਿਖੂਗਾ ਅੱਗੇ ਦਾ। ਆਪਣਾ ਪੰਜ ਛੇ ਘੰਟਿਆਂ ਦਾ ਸਫ਼ਰ ਆ। ਬੱਸਾਂ ਇਹਨਾਂ ਦੀਆਂ ਘੈਂਟ ਬਣੀਆਂ ਹੋਈਆਂ ਨੇ, ਦੇਖੋ ਤੁਸੀਂ ਪਿੱਛੇ ਏਸੀ ਊਸੀ ਲੱਗੇ ਹੋਏ ਨੇ। ਉੱਥੇ ਵੀ ਜਿਹੜੀ ਬੱਸ ਦੇ ਵਿੱਚ ਆਪਾਂ ਆਏ ਆ ਨਾ, ਉਹ ਬੱਸ ਦੇ ਵਿੱਚ ਵਾਈਫਾਈ ਵੀ ਚੱਲਦਾ ਸੀ। ਇਹ ਸ਼ਾਇਦ ਇਸ ਬੱਸ 'ਚ ਵੀ ਸ਼ਾਇਦ ਵਾਈਫਾਈ ਹੋ ਸਕਦਾ। ਕਿਰਾਇਆ ਤੇਰਾਂ ਚੌਦਾਂ ਸੌ ਰੁਪਈਏ ਇੰਡੀਆ ਦੇ ਹਿਸਾਬ ਨਾਲ, ਇੱਥੋਂ ਦਾ ਕਿਰਾਇਆ ਦੋ ਹਜ਼ਾਰ ਸ਼ਿਲਿੰਗ, ਤੇ ਆਪਾਂ ਜਾਣਾ ਘੱਟੋ ਘੱਟ ਪੰਜ ਸੌ ਕਿਲੋਮੀਟਰ ਦੇ ਨੇੜੇ ਤੇੜੇ। ਨੌ ਵੱਜ ਕੇ ਛੇ ਮਿੰਟ ਹੋ ਗਏ ਤੇ ਬੱਸ ਤੁਸੀਂ ਦੇਖੋ ਭਾਈ ਤੁਰ ਪਈ। ਜਮਾਂ ਟਾਈਮ ਦੀਆਂ ਪੱਕੀਆਂ ਬੱਸਾਂ ਨੇ ਇਹ। ਬੱਟ ਬੱਸਾਂ ਦੂਜੀਆਂ ਨੇ, ਵੱਡੀਆਂ ਲਗਜ਼ਰੀ ਬੱਸਾਂ ਨੇ, ਤੇ ਇਹ ਭਰ ਵੀ ਜਾਂਦੀਆਂ ਨੇ। ਜਿਹੜੇ ਦੂਜੇ ਲੋਕਲ ਟਰਾਂਸਪੋਰਟ ਆ ਨਾ, ਉੱਥੇ ਤੰਗ ਹੋਈਦਾ। ਬਾਕੀ ਹੁਣ ਆਪਾਂ ਨੂੰ ਸ਼ਹਿਰ ਚੋਂ ਬਾਹਰ ਨਿਕਲਣ ਲੱਗੇ ਟਾਈਮ ਲੱਗਣਾ, ਕਿਉਂਕਿ ਸਵੇਰੇ ਇਹ ਟ੍ਰੈਫਿਕ ਦਾ ਟਾਈਮ ਹੁੰਦਾ, ਲੋਕਾਂ ਦੇ ਆਫਿਸ ਜਾਣ ਦਾ ਟਾਈਮ ਹੁੰਦਾ। ਲੋ ਜੀ, ਦੋ ਘੰਟੇ ਚੱਲਣ ਤੋਂ ਬਾਅਦ ਇੱਥੇ ਰਾਹ ਦੇ ਵਿੱਚ ਬੱਸ ਰੋਕ ਲਈ। ਕਹਿੰਦੇ ਭਾਈ ਜਿਹਨੇ ਪਾਣੀ ਪੂਣੀ ਪੀਣਾ, ਬਾਥਰੂਮ ਜਾਣਾ, ਜਾ ਆਓ। ਮੌਸਮ ਇੱਕ ਨੰਬਰ, ਸੜਕਾਂ ਇੱਕ ਨੰਬਰ, ਤੇ ਸਫ਼ਰ ਵੀ ਘੈਂਟ ਆ। ਨੀਂਦ ਆ ਰਹੀ ਆ। ਸ਼ਾਮ ਤੱਕ ਆਪਾਂ ਪਹੁੰਚਾਂਗੇ ਤੇ ਸੱਤ ਅੱਠ ਘੰਟੇ ਦਾ ਸਫ਼ਰ ਆ, ਸਾਢੇ ਪੰਜ ਸੌ ਕਿਲੋਮੀਟਰ ਆਪਾਂ ਜਾਣਾ, ਤੇ ਉੱਥੇ ਜਾ ਕੇ ਆਪਾਂ ਨੂੰ ਹੋਟਲ ਲੈ ਕੇ ਰਹਿਣਾ ਪੈਣਾ, ਕਿਉਂਕਿ ਉਸ ਤੋਂ ਬਾਅਦ ਜਿੱਥੇ ਆਪਾਂ ਜਾਣਾ ਤਾਂ ਉੱਥੇ ਆਪਾਂ ਨੂੰ ਕੋਈ ਸੜਕਾਂ ਨਹੀਂ ਮਿਲਣੀਆਂ, ਕੋਈ ਪੀਣ ਨੂੰ ਚੱਜ ਦਾ ਪਾਣੀ ਨਹੀਂ ਮਿਲਣਾ, ਕੋਈ ਬੱਸਾਂ ਨਹੀਂ ਮਿਲਣੀਆਂ, ਕੋਈ ਸਰਵਿਸ ਪਬਲਿਕ ਟਰਾਂਸਪੋਰਟ ਨਹੀਂ ਵਧੀਆ ਮਿਲਣੀ। ਮਤਲਬ ਐਡਵੈਂਚਰ ਭਰਿਆ ਵਲੌਗ ਹੋਣ ਵਾਲਾ ਜਿਹੜਾ ਆਪਾਂ ਹੁਣ ਆਉਣ ਵਾਲੇ ਟਾਈਮਾਂ ਦੇ ਵਿੱਚ ਕਰਾਂਗੇ। ਉਹ ਜੀ ਪੂਰੇ ਤਿੰਨ ਘੰਟੇ ਬਾਅਦ ਬੱਸ ਰੋਕੀ ਆ ਤੇ ਗਰਮੀ ਪੂਰੀ ਅੰਤਾਂ ਦੀ ਹੋ ਗਈ ਇੱਥੇ। ਪੰਦਰਾਂ ਮਿੰਟਾਂ ਵਾਸਤੇ ਬੱਸ ਰੁਕੀ ਆ। ਉੱਥੇ ਰੈਸਟੋਰੈਂਟ ਤਾਂ ਹੈਗੇ ਨੇ ਕੁਝ ਖਾਣ ਪੀਣ ਵਾਸਤੇ, ਪੰਦਰਾਂ ਮਿੰਟਾਂ 'ਚ ਆਪਾਂ ਨਹੀਂ ਖਾ ਸਕਦੇ। ਦੁਕਾਨਾਂ ਵੀ ਹੈਗੀਆਂ ਨੇ, ਉਹਨਾਂ ਦੁਕਾਨਾਂ ਤੇ ਵੀ ਮੈਂ ਕੁਝ ਜਾ ਕੇ ਨਹੀਂ ਲੈ ਸਕਦਾ, ਕਿਉਂਕਿ ਮੈਂ ਇੱਕ ਟੂਰਿਸਟ ਆ ਤੇ ਮੈਨੂੰ ਬਹੁਤ ਮਹਿੰਗਾ ਸਮਾਨ ਲਾਉਂਦੇ ਨੇ ਯਾਰ। ਇਹ ਤੁਹਾਨੂੰ ਸਾਰੇ ਕਿਤੇ ਦੇਖਣ ਨੂੰ ਮਿਲ ਜੂਗਾ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ। ਜੇ ਤੁਹਾਡੇ ਨਾਲ ਲੋਕਲ ਬੰਦਾ ਹੈਗਾ ਤਾਂ ਬਚ ਜਾਓਗੇ, ਨਹੀਂ ਤਿੰਨ ਤਿੰਨ ਗੁਣਾ ਰੇਟ ਲਾਉਂਦੇ ਨੇ। ਇਧਰਲੇ ਪਾਸੇ ਇੱਕ ਸੁਪਰ ਮਾਰਕੀਟ ਆ ਤੇ ਸੁਪਰ ਮਾਰਕੀਟ ਦੇ ਵਿੱਚੋਂ ਆਪਾਂ ਸਮਾਨ ਲੈ ਲੈਂਦੇ ਆ, ਜੂਸ ਜਾਸ ਲੈ ਲੈਂਦੇ ਆ, ਕਿਉਂਕਿ ਇਹਨਾਂ ਕੋਲ ਤਾਂ ਰੇਟ। ਉਹ ਠੀਕ ਹੈ, ਠੀਕ ਹੈ, ਹਾਂ ਬਹੁਤ ਅੱਛਾ। ਹਿੰਦੀ ਬੋਲਦੇ ਸੀ ਬਾਈ। ਕੋਕੇ ਕੋਲੇ ਦੀ ਬੋਤਲ ਲੈ ਲਈ ਆਪਾਂ ਪਚੱਤਰ ਰੁਪਈਆਂ ਦੀ, ਇਹ ਬਾਹਰੋਂ ਮੈਨੂੰ ਮਿਲਣੀ ਸੀ ਢਾਈ ਸੌ ਰੁਪਏ ਦੀ। ਤੇ ਨਾਇਰੋਬੀ ਚੋਂ ਨਿਕਲਣ ਸਾਰ ਹੀ ਖਾਣੇ ਪੀਣ ਨਾਲ ਜੰਗ ਸ਼ੁਰੂ ਹੋ ਗਈ। ਬਿਸਕੁਟ ਭੁਜੀਆ ਮੇਰੇ ਕੋਲ ਹੈਗਾ ਮੇਰੇ ਬੈਗ ਦੇ ਵਿੱਚ, ਉਹਦੇ ਨਾਲ ਆਪਾਂ ਕੋਲਡ ਡਰਿੰਕ ਪੀ ਲਾਂਗੇ। ਜਿੱਥੇ ਆਪਾਂ ਰਾਤ ਨੂੰ ਰੁਕਾਂਗੇ ਉੱਥੇ ਰੈਸਟੋਰੈਂਟ ਹੋਊਗਾ, ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਾਂਗੇ। ਖਾ ਪੀ ਤਾਂ ਆਪਾਂ ਇੱਥੇ ਵੀ ਲੈਣਾ ਸੀ, ਪਰ ਗੱਲ ਐ ਆ ਵੀ ਹੈਂ I am good.
ਖਾ ਪੀ ਮੈਂ ਇੱਥੇ ਵੀ ਲੈਣਾ ਸੀ, ਪਰ ਇੱਥੇ ਆ ਵੀ ਆਪਣੇ ਕੋਲ ਸਿਰਫ ਪੰਦਰਾਂ ਮਿੰਟ ਹੀ ਨੇ। ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆਪਾਂ ਉਹਨਾਂ ਨੂੰ ਸਮਝਾ ਨਹੀਂ ਸਕਦੇ ਵੀ ਖਾਣਾ ਕੀ ਆ। Bro, which city is this? City name?
Isiolo, Isiolo.
Isiolo.
Isiolo County.
Isiolo County. Isiolo County ਭਾਈ ਇਸ ਜਗ੍ਹਾ ਦਾ ਨਾਮ ਆ। ਆ ਬੱਸ ਵੀ ਅਬੂ ਵਾਲਿਆਂ ਦੀ ਆ, ਉਹ ਬੱਸ ਵੀ ਅਬੂ ਵਾਲਿਆਂ ਦੀ ਆ। ਲਓ ਜੀ, ਇੱਥੇ ਵੀ ਕੋਈ ਭਸੂੜੀ ਪੈ ਗਈ ਇੱਧਰਲੇ ਪਾਸੇ ਭਾਈ। ਹੋਟਲਾਂ ਦੇ ਗੇਟ ਗੂਟ ਬੰਦ ਕਰ ਲਏ, ਕਿਉਂਕਿ ਸਾਹਮਣੇ ਕੋਈ ਪ੍ਰੋਟੈਸਟ ਚੱਲਦਾ ਸੀ, ਉੱਥੇ ਰੌਲਾ ਪੈ ਗਿਆ, ਗੋਲੀ ਗੋਲੀ ਚੱਲ ਗਈ ਕੋਈ। ਰੁਕੀ ਤਾਂ ਬੱਸ ਪੰਦਰਾਂ ਮਿੰਟਾਂ ਵਾਸਤੇ ਸੀ, ਪਰ ਕੋਈ ਨਾ ਕੋਈ ਇੱਥੇ ਰੌਲਾ ਜਿਹਾ ਪੈ ਗਿਆ ਯਾਰ। ਉਹ ਚੱਕਰ ਦੇ ਵਿੱਚ ਨਾ ਫਿਰ ਇਹਨਾਂ ਨੇ ਬੱਸ ਛੇਤੀ ਤੋਰ ਲਈ, ਤੇ ਕਿਉਂਕਿ ਇੱਥੇ ਐ ਹੁੰਦਾ ਨਾ, ਜਦੋਂ ਕੋਈ ਰੌਲਾ ਪੈ ਤਾਂ ਅਗਲੇ ਪਹਿਲਾਂ ਬੱਸਾਂ ਨੂੰ ਪੈ ਜਾਂਦਾ ਵੀ ਬੱਸਾਂ ਭੰਨ ਦਈਏ। ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾ ਰਹੇ ਹਾਂ, ਉਵੇਂ ਉਵੇਂ ਗਰਮੀ ਵੱਧਦੀ ਜਾ ਰਹੀ ਆ। ਤੇ ਤੁਸੀਂ ਵਿਊ ਪੁਆਇੰਟ ਚੈੱਕ ਕਰੋ ਕਿੱਡਾ ਸੋਹਣਾ ਬਣ ਰਿਹਾ। ਆਹ ਪਹਾੜ ਜਮਾ ਉਵੇਂ ਲੱਗਦਾ ਜਿਵੇਂ ਰਾਵਣ ਦਾ ਮਹਿਲ ਹੁੰਦਾ ਸ਼੍ਰੀਲੰਕਾ ਦੇ ਵਿੱਚ। ਇੱਧਰਲੇ ਪਾਸੇ ਹਰੇਵਾਈ ਘਟ ਗਈ, ਕਿੱਕਰਾਂ ਲੱਗੀਆਂ ਹੋਈਆਂ ਨੇ। ਜਿਹੜੇ ਤੁਸੀਂ ਆਲੇ ਦੁਆਲੇ ਗਰੀਨਰੀ ਦੇਖ ਰਹੇ ਹੋ ਨਾ, ਇਹ ਸਾਰੀਆਂ ਕਿੱਕਰਾਂ ਵਾਲੀਆਂ ਨੇ। ਇਸ ਤੋਂ ਪਹਿਲਾਂ ਜਿਹੜੀ ਨਾਇਰੋਬੀ ਦੇ ਨੇੜੇ ਤੇੜੇ ਗਰੀਨਰੀ ਸੀ, ਉੱਥੇ ਸਾਰੀ ਖੇਤੀਬਾੜੀ ਸੀ ਗੰਨੇ ਦੀ ਜਾਂ ਹੋਰ। ਸਾਹਮਣੇ ਖੜੀ ਹੈ ਜੀ ਆਪਣੀ ਬੱਸ। ਸ਼ਾਮ ਦਾ ਸੱਤ ਵਜੇ ਦਾ ਟਾਈਮ ਹੋ ਗਿਆ ਯਾਰ, ਜਮਾ ਟਿਚਕ ਟਿਚਕ ਕਰਦਾ ਲੈ ਕੇ ਆਇਆ, ਬਾਹਲਾ ਲੇਟ ਕਰਤਾ। ਹੋਟਲ ਵਾਲੇ ਨੂੰ ਮੈਂ ਫੋਨ ਕਰ ਲਿਆ, ਆਨਲਾਈਨ ਹੋਟਲ ਲੱਭ ਕੇ ਹੁਣ ਆਪਾਂ ਉਹਦੇ ਕਮਰੇ 'ਚ ਚੱਲਦੇ ਆਂ। ਦੋ ਹਜ਼ਾਰ ਰੁਪਏ ਦਾ ਕਮਰਾ ਕਹਿੰਦਾ, ਤੇ ਰਾਤ ਨੂੰ ਰੋਟੀ ਰਾਟੀ ਖਾਣ ਨੂੰ ਵੀ ਆਪਾਂ ਉੱਥੇ ਰੈਸਟੋਰੈਂਟ ਹੈਗਾ, ਉੱਥੇ ਮਿਲ ਜੂਗਾ ਖਾਣ ਪੀਣ ਨੂੰ। ਦੇਖਦੇ ਆ ਕੀ ਮਾਹੌਲ ਆ। ਕੱਲ੍ਹ ਨੂੰ ਸਵੇਰੇ ਇੱਥੋਂ ਆਪਾਂ ਨੂੰ ਕਿਤੋਂ ਬੱਸ ਪਤਾ ਕਰਨੀ ਪੈਣੀ ਆ ਜਾਣ ਵਾਸਤੇ। ਲੋ ਜੀ, ਮਰਸਾਬਿਟ ਆਪਾਂ ਪਹੁੰਚ ਗਏ ਆ, ਤੇ ਜਮਾਂ ਜਿਵੇਂ ਟਾਇਰਾਂ ਨੂੰ ਮਹਿੰਦੀ ਲੱਗੀ ਹੁੰਦੀ ਐ, ਟਿਚਕ ਟਿਚਕ ਕਰਦਾ ਲੈ ਕੇ ਆਇਆ। ਰਾਹ ਦੇ ਵਿੱਚ ਚੈੱਕ ਪੋਸਟਾਂ ਬਾਹਲੀਆਂ ਸੀ, ਦੋ ਚੈੱਕ ਪੋਸਟਾਂ ਬਹੁਤ ਜ਼ਿਆਦਾ ਵੱਡੀਆਂ ਸੀ, ਜਿੱਥੇ ਉਹ ਆਪਦੇ ਕੁੱਤੇ ਲੈ ਕੇ ਆਏ, ਕੁੱਤਿਆਂ ਨੇ ਆਪਦਾ ਸਮਾਨ ਸਮੂਨ ਸੁੰਘਿਆ। ਇਹ ਪਤਾ ਨਹੀਂ ਕਿਉਂ ਕਰਦੇ ਨੇ ਬਾਰਡਰ ਵਾਲੇ ਪਾਸੇ ਨੂੰ। ਜਦੋਂ ਮੈਂ ਇੱਧਰੋਂ ਆਇਆ ਸੀ ਨਾ ਇਥੋਪੀਆ ਤੋਂ, ਉਦੋਂ ਵੀ ਉਹਨਾਂ ਨੇ ਕੀਤਾ ਸੀ, ਤੇ ਅੱਜ ਦਿਨ ਸੀ ਤਾਂ ਦਿਨੇ ਵੀ ਉਹਨਾਂ ਨੇ ਐ ਥੱਲੇ ਲਾਹ ਕੇ ਸਮਾਨ ਕੁੱਤਿਆਂ ਨੂੰ ਸੁੰਘਾਇਆ। ਤੇ ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਚੈੱਕ ਪੋਸਟਾਂ ਸੀ, ਉੱਥੇ ਬਾਈ ਨੇ, ਡਰਾਈਵਰ ਨੇ ਮਾਇਆ ਮਮਤਾ ਮੋਹਣੀ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ। ਮਤਲਬ ਬੱਸ ਖੜਦੀ ਵੀ ਨਹੀਂ ਸੀ, ਐ ਦੂਰੋਂ ਹੀ ਐ ਹੱਥ ਕਰ ਦਿੰਦੇ ਤੇ ਪੁਲਿਸ ਵਾਲਾ ਆਪਦਾ ਹੱਥ ਕਰ ਲੈਂਦਾ, ਉਹਦੇ ਹੱਥ ਦੇ ਵਿੱਚ ਮਾਇਆ ਧਰ ਦਿੰਦੇ ਤੇ ਬੱਸ ਆਪਣੀ ਲੰਘ ਜਾਂਦੀ ਸੀ। ਤੇ ਸੜਕਾਂ ਦੇ ਉੱਤੇ ਉਹਨਾਂ ਨੇ ਉਹ ਛੁਰੀਆਂ ਵਾਲੀਆਂ ਨਹੀਂ ਹੁੰਦੀਆਂ ਚੀਜ਼ਾਂ ਜੀਆਂ, ਉਹ ਪਟੇ ਜੇ ਵਿਛਾਏ ਹੋਏ ਸੀ ਵੀ ਜੇ ਬੰਦਾ ਭਜਾ ਕੇ ਲੰਘਣ ਦੀ ਕੋਸ਼ਿਸ਼ ਕਰੇ ਤਾਂ ਉਹਦੇ ਟਾਇਰ ਪਾੜ ਜਾਣ। ਐ ਦੀ ਕੋਈ ਗੱਲਬਾਤ ਸੀ ਤੇ ਅਪਡੇਟ ਸੀ। ਇਸ ਟਾਈਮ ਆਪਾਂ ਆਪਦੇ ਹੋਟਲ ਦੇ ਵਿੱਚ ਪਹੁੰਚ ਗਏ ਹਾਂ ਜੀ। ਹੋਟਲ ਦਾ ਨਾਮ ਹੈਗਾ ਚੀਕੋ ਹੋਟਲ ਮਰਸਾਬਿਟ।
ਇੱਧਰ ਆ ਜੀ ਸਾਹਮਣੇ ਮੇਨ ਗੇਟ। ਮਰਸਾਬਿਟ ਦੇ ਵਿੱਚ ਹੋਟਲ ਬਹੁਤ ਨੇ, ਟੂਰਿਸਟ ਇੱਥੇ ਇੱਥੋਂ ਪਤਾ ਲੱਗਦਾ ਵੀ ਆਉਂਦੇ ਹੋਣਗੇ ਤੇ ਰੁਕਦੇ ਹੋਣਗੇ। ਆ ਇੱਕ ਸਟੋਰੀ ਸਿੰਗਲ ਹਾਊਸ ਇੱਥੇ ਬਣਿਆ ਹੋਇਆ ਤੇ ਇਹਦੇ ਵਿੱਚ ਅੱਡ ਅੱਡ ਕਮਰੇ ਬਣੇ ਹੋਏ ਨੇ। ਕਮਰੇ ਦੇ ਵਿੱਚ ਆਪਾਂ ਸਮਾਨ ਰੱਖਤਾ। ਦੋ ਹਜ਼ਾਰ ਦਾ ਕਮਰਾ ਮਿਲਿਆ, ਦੋ ਹਜ਼ਾਰ ਸ਼ਿਲਿੰਗ ਦਾ। ਬਾਈ ਹੋਰਾਂ ਕੋਲ ਰੈਸਟੋਰੈਂਟ ਹੈਗਾ ਸੀ। ਮੈਂ ਕਿਹਾ ਯਾਰ ਮੇਰੇ ਵਾਸਤੇ ਛੇਤੀ ਤੋਂ ਛੇਤੀ ਖਾਣ ਪੀਣ ਵਾਸਤੇ ਤਿਆਰ ਕਰੋ। ਇਹ ਕਹਿੰਦੇ ਵੀ ਸਾਡੇ ਕੋਲ ਬੀਨਸ ਹੈਗੇ ਨੇ ਤੇ ਨਾਲ ਚੌਲ, ਰਾਜਮਾ ਤੇ ਰਾਜਮਾ ਕਹੀ ਜਾਣਾ, ਰੋਟੀ, ਵੀ ਇਹੋ ਜਿਹਾ ਕੁਛ ਤੁਹਾਨੂੰ ਆਪਾਂ ਖਾਣ ਨੂੰ ਦੇ ਦਿੰਦੇ ਹਾਂ। ਇਹ ਕੁਛ ਆਪਣਾ ਹੋਟਲ ਬਣਿਆ ਹੋਇਆ ਅੰਦਰੋਂ। ਸਾਹਮਣੇ ਰਸੋਈ ਆ ਤੇ ਇੱਧਰ ਰੈਸਟੋਰੈਂਟ। ਦੋ ਹਜ਼ਾਰ ਦੇ ਵਿੱਚ ਆਪਣਾ ਕਮਰਾ ਵੀ ਆ ਤੇ ਆਪਣਾ ਜਿਹੜਾ ਬ੍ਰੇਕਫਾਸਟ ਆ ਉਹ ਵੀ ਇਨਕਲੂਡ ਆ। ਥਾਂ ਤਾਂ ਸੁੰਨੀ ਜਿਹੀ ਆ ਯਾਰ, ਇਹ ਸਾਰਾ ਹੋਟਲ ਹੀ ਖਾਲੀ ਪਿਆ, ਸਾਰੇ ਕਮਰੇ ਹੀ ਖਾਲੀ ਪਏ ਨੇ ਤੇ ਮੇਰੇ ਵਾਲਾ ਕਮਰਾ ਇੱਧਰਲੇ ਪਾਸੇ ਆ। ਚਲੋ, ਆ ਵਾਈਫਾਈ ਲੱਗਿਆ ਹੋਇਆ ਯਾਰ, ਮਖਿਆਲ ਵਾਂਗੂ ਲਮਕਿਆ ਹੋਇਆ। ਚਲੋ, ਠੰਡ ਆ ਇੱਥੇ। ਰਾਹ ਦੇ ਵਿੱਚ ਬਹੁਤ ਬੁਰਾ ਹਾਲ ਸੀ ਭਾਈ ਗਰਮੀ ਨਾਲ, ਇੱਥੇ ਵਧੀਆ ਠੰਡ ਆ। ਇੱਥੇ ਬਹਿ ਜਾਂਦੇ ਕਿਤੇ, ਇਹਦੇ ਸਾਹਮਣੇ ਬਹਿ ਕੇ ਖਾਵਾਂਗੇ। ਜੇ ਨਾ ਸਵਾਦ ਲੱਗਿਆ ਉੱਥੇ ਹੀ ਦੱਸ ਦਾਂਗੇ ਉਹਨੂੰ ਵੀ ਬਣੀ ਨਹੀਂ ਗੱਲ ਸੱਜਣਾ। ਇੰਨੀ ਭੁੱਖ ਲੱਗੀ ਹੋਈ ਸੀ, ਓਨਾ ਵਧੀਆ ਆਪਾਂ ਨੂੰ ਖਾਣਾ ਮਿਲ ਗਿਆ। ਈਵਨ ਕਿ ਆਪਾਂ ਨੂੰ ਯਾਰ ਚਪਾਤੀ ਵੀ ਮਿਲ ਗਈ, ਰੋਟੀ ਵੀ ਮਿਲ ਗਈ। ਇੱਧਰ ਵੀ ਰੋਟੀ, ਇੱਧਰ ਵੀ ਰੋਟੀ, ਆਹ ਸਲਾਦ ਪਿਆ, ਆਹ ਚੌਲ ਨੇ, ਆਹ ਮੇਥੀ ਦੀ ਸਬਜ਼ੀ। Brother, what you call this? Chapati. ਠੀਕ ਹੈ। ਤੇ ਆਹ ਭਾਈ ਇਹਨਾਂ ਨੇ ਰਾਜਮਾ ਛੋਲੇ ਆਪਾਂ ਨੂੰ ਖਾਣ ਨੂੰ ਦੇਤੇ। ਹੁਣ ਚੱਲ ਐਂ ਪਤਾ ਲੱਗ ਗਿਆ ਵੀ ਇਹ ਚਪਾਤੀ ਕਹਿੰਦੇ ਨੇ। ਆਪਾਂ ਇਹਨਾਂ ਦੇ ਕਿਸੇ ਵੀ ਰੈਸਟੋਰੈਂਟ ਦੇ ਵਿੱਚ ਜਾ ਕੇ ਮੰਗ ਲਿਆ ਕਰਾਂਗੇ ਵੀ ਸਾਨੂੰ ਭਾਈ ਚਪਾਤੀ ਦੇ ਦਿਓ। ਮੈਨੂੰ ਐਸੇ ਵੀ ਰੋਟੀ ਵਾਲੇ ਪਾਸੋਂ ਨਾ ਤੰਗ ਹੋਈਏ, ਪਰ ਵਧੀਆ ਮਿਲ ਗਿਆ ਆਪਾਂ ਨੂੰ, ਗੁੱਡ। ਤੇ ਇਹ ਆ ਜੀ ਆਪਣਾ ਕਮਰਾ। ਸਾਹਮਣੇ ਲੱਗੀ ਹੋਈ ਆ ਮੱਛਰਦਾਨੀ, ਇੱਕ ਬੈੱਡ ਲੱਗਿਆ ਹੋਇਆ, ਸਾਹਮਣੇ ਸ਼ੀਸ਼ਾ ਤੇ ਉਹ ਨਾਲ ਵਾਸ਼ਰੂਮ ਵੀ ਆ। ਚੱਲ ਐ ਵੀ ਇੱਥੇ ਨਾ ਯਾਰ ਮੌਸਮ ਠੰਡਾ, ਗਰਮੀ 'ਚ ਸੌਣਾ ਬਹੁਤ ਔਖਾ। ਇੱਥੇ ਏਸੀਆਂ ਊਸੀਆਂ ਵਾਲੇ ਰਿਵਾਜ ਘੱਟ ਨੇ। ਬਾਕੀ ਥੋੜ੍ਹਾ ਜਿਹਾ ਛੋਟਾ ਟਾਊਨ ਆ, ਜੇ ਇੱਥੇ ਗਰਮੀ ਹੁੰਦੀ ਤਾਂ ਆਪਾਂ ਨੂੰ ਪੱਖੇ ਥੱਲੇ ਸੌਣਾ ਪੈਣਾ ਸੀ। ਮੱਛਰਦਾਨੀ ਇੱਥੇ ਬਾਹਲੀ ਜ਼ਰੂਰੀ ਆ, ਮੱਛਰਦਾਨੀ ਬਿਨਾਂ ਨਹੀਂ ਸਰਦਾ। ਮੱਛਰ ਵਾਲੀ ਸਮੱਸਿਆ ਥੋੜ੍ਹੀ ਜਿਹੀ ਹੈਗੀ ਆ ਅਫਰੀਕਾ ਦੇ ਵਿੱਚ। ਤੇ ਸਵੇਰੇ ਕਿਵੇਂ ਤੇ ਕਿੱਥੇ ਜਾਣਾ ਉਹਦੇ ਬਾਰੇ ਹਜੇ ਕੋਈ ਆਈਡੀਆ ਨਹੀਂ ਹੈਗਾ। ਮੈਂ ਆਪਦੇ ਹੋਟਲ ਵਾਲੇ ਮਾਲਕ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਪਤਾ ਕਰਕੇ ਦੱਸ ਸਵੇਰੇ ਕਿੱਥੋਂ ਟੈਕਸੀ ਜਾਊਗੀ, ਕਿੱਥੋਂ ਬੱਸ ਜਾਊਗੀ, ਜਾਂ ਕੋਈ ਮੋਟਰਸਾਈਕਲ 'ਤੇ ਜਾਣਾ ਪੈਣਾ, ਕਿਵੇਂ ਜਾਣਾ ਪੈਣਾ, ਵੀ ਮੈਨੂੰ ਪਤਾ ਕਰਕੇ ਦੱਸ। ਉਹ ਕਹਿੰਦਾ ਚੱਲ ਮੈਂ ਕਿਸੇ ਬੰਦੇ ਨੂੰ ਫੋਨ ਕਰਦਾ, ਨਹੀਂ ਤਾਂ ਕਹਿੰਦਾ ਆਪਾਂ ਨੂੰ ਅੱਜ ਸ਼ਾਮ ਨੂੰ ਹੀ ਪਤਾ ਲੱਗ ਜੇ ਤਾਂ ਚੰਗੀ ਗੱਲ ਆ, ਵੀ ਸਵੇਰੇ ਲੇਟ ਫੇਟ ਨਾ ਹੋ ਜਾਈਏ। ਸਵੇਰੇ ਇੱਥੋਂ ਟੈਕਸੀਆਂ, ਸ਼ੇਅਰਿੰਗ ਬੱਸਾਂ ਜਾਂ ਕੁਛ ਵੀ ਜਾ ਸਕਦਾ, ਪਤਾ ਕੁਛ ਨਹੀਂ ਉਹਦੇ ਬਾਰੇ। ਸੋ ਅਰਲੀ ਮਾਰਨਿੰਗ ਆਪਾਂ ਨੂੰ ਸਵੇਰੇ ਛਦਿਆਂ ਉੱਠ ਕੇ ਜਾਣਾ ਪੈਣਾ ਤੇ ਉਸ ਤੋਂ ਬਾਅਦ ਆਪਾਂ ਪੰਜ ਸੌ ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ ਉਹ ਰਿਮੋਟ ਏਰੀਏ ਦੇ ਵਿੱਚ, ਡੈਜ਼ਰਟ ਦੇ ਵਿੱਚ ਤੈਅ ਕਰਨਾ। ਫਿਲਹਾਲ ਜਿਹੜੇ ਏਰੀਏ ਦੇ ਵਿੱਚ ਆਪਾਂ ਹੁਣ ਘੁੰਮ ਰਹੇ ਹਾਂ, ਇਹ ਵੀ ਇੱਕ ਤਰ੍ਹਾਂ ਦਾ ਰੇਗਿਸਤਾਨ ਹੀ ਹੈ। ਇੱਥੇ ਕੋਈ ਹਰੇਵਾਈ ਨਹੀਂ ਹੈਗੀ, ਸਿਰਫ ਝਾੜੀਆਂ ਕਹਿ ਸਕਦੇ ਹੋ ਜਾਂ ਫਿਰ ਕਿੱਕਰਾਂ ਕਹਿ ਸਕਦੇ ਹੋ, ਇਹੋ ਜਿਹੇ ਦਰਖਤ ਇੱਥੇ ਲੱਗੇ ਹੋਏ ਨੇ। ਨਾਇਰੋਬੀ ਤੋਂ ਜਦੋਂ ਆਪਾਂ ਇੱਧਰਲੇ ਪਾਸੇ ਨੂੰ ਆ ਰਹੇ ਸੀ ਤਾਂ ਚਾਰ ਸੌ, ਤਿੰਨ ਸੌ, ਸਾਢੇ ਤਿੰਨ ਸੌ ਕਿਲੋਮੀਟਰ ਦੇ ਨੇੜੇ ਤੇੜੇ ਉੱਥੇ ਹਰੇਵਾਈ ਹੈਗੀ ਸੀ। ਉਸ ਤੋਂ ਬਾਅਦ ਫਿਰ ਡੈਜ਼ਰਟ ਸ਼ੁਰੂ ਹੋ ਗਿਆ ਸੀ, ਬੰਜਰ ਧਰਤੀ ਸ਼ੁਰੂ ਹੋ ਗਈ ਸੀ। ਤੇ ਜਿੱਧਰਲੇ ਪਾਸੇ ਨੂੰ ਆਪਾਂ ਜਾਵਾਂਗੇ ਉੱਧਰਲੇ ਪਾਸੇ ਬੂਟੇ ਵੀ ਨਹੀਂ ਹੈਗੇ, ਨਾ ਉੱਧਰਲੇ ਪਾਸੇ ਬੰਦੇ ਨੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪ੍ਰਸ਼ਾਦਾ ਪਾਣੀ ਮੈਂ ਛਕਿਆ, ਪਰ ਨੂਣ ਮਿਰਚ ਨਹੀਂ ਹੈਗਾ ਸੀ ਬਈ ਉਹਦੇ ਵਿੱਚ, ਫਿੱਕਾ ਜਿਹਾ ਕੰਮ ਸੀ।
ਤੇ ਚਲੋ ਕੋਈ ਨਾ, ਹੁਣ ਚਾਰ ਪੰਜ ਦਿਨ ਪਿੱਛੇ ਪ੍ਰਸ਼ਾਦੇ ਛਕ ਕੇ ਆਏ ਆ ਆਪਾਂ ਨੈਰੋਬੀ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।